Patym ਦੀ ਵਰਤੋਂ ਕਰਨ ਵਾਲੇ ਚਾਹਵਾਨਾਂ ਦੇ ਲਈ ਇੱਕ ਵੱਡੀ ਖਬਰ ਹੈ। ਸੋ ਆਰਬੀਆਈ ਵੱਲੋਂ Patym ਦੀਆਂ ਕਈ ਸੇਵਾਵਾਂ ਦੇ ਉੱਪਰ ਰੋਕ ਲਗਾ ਦਿੱਤੀ ਗਈ ਹੈ। ਇੱਕ ਆਡਿਟ ਰਿਪੋਰਟ ਤੋਂ ਰਿਪੋਰਟ ਤੋਂ ਬਾਅਦ ਇਹ ਜਾਣਕਾਰੀ ਸਾਹਮਣੇ ਆਉਂਦੀ ਹੈ। ਬੁੱਧਵਾਰ ਆਰਬੀਆਈ ਵੱਲੋਂ ਇਹ ਵੱਡਾ ਐਕਸ਼ਨ ਲਿੱਤਾ ਜਾਂਦਾ ਕਿ ਲਗਾਤਾਰ ਆਰਬੀਆਈ ਦੀ ਗਾਈਡਲਾਈਨਸ ਦੀ ਉਲੰਘਣਾ Patym banking ਵੱਲੋਂ ਕੀਤੀ ਜਾ ਰਹੀ ਹੈ, ਜਿੱਥੇ ਹੁਣ ਨਵੇਂ ਗ੍ਰਾਹਕ ਬਣਾਉਣ ਤੇ ਰੋਕ ਲਗਾਈ ਗਈ ਹੈ। ਉਸ ਦੇ ਨਾਲ ਨਾਲ ਜੇਕਰ ਤੁਸੀਂ ਆਪਣਾ Patym wallet recharge ਕਰਨਾ ਹੈ, ਫਾਸਟੈਗ ਜਿਹੜਾ ਉਸ ਨੂੰ ਰੀਚਾਰਜ ਕਰਨਾ ਹੈ, ਐਨ ਸੀ ਐਮ ਸੀ ਹੋਵੇ ਜਾਂ ਹੋਰ ਕੈਸ਼ਬੈਕ ਜਾਂ ਲੈਣ ਦੇਣ ਦੀ ਗੱਲ ਹੋਵੇ, ਉਹਨਾਂ ਤਮਾਮ ਸੇਵਾਵਾਂ ਦੇ ਉੱਪਰ ਉਨੱਤੀ ਫਰਵਰੀ ਤੋਂ ਬਾਅਦ ਰੋਕ ਲਗਾ ਦਿੱਤੀ ਗਈ ਹੈ। ਦੂਸਰੇ ਪਾਸੇ ਆਰਬੀਆਈ ਨੇ ਇਹ ਵੀ ਗੱਲ ਆਖੀ ਹੈ ਕਿ ਜੇਕਰ ਤੁਹਾਡੀ ਕੋਈ ਈਐਮਆਈ ਪੈਂਡਿੰਗ ਹੈ ਤਾਂ ਉਸ ਨੂੰ ਜਲਦ ਤੋਂ ਜਲਦ ਨਿਪਟਾ ਲਵੋ, ਕਿਉਂਕਿ Patym banking ਦੇ ਵਿੱਚ ਜਿਹੜੀਆਂ ਸੇਵਾਵਾਂ ਨੇ ਉਨੱਤੀ ਫਰਵਰੀ ਤੋਂ ਬਾਅਦ ਬੰਦ ਹੋ ਜਾਣਗੀਆਂ ਔਰ ਜੇਕਰ ਤੁਹਾਡਾ ਕੋਈ ਪੈਸਾ ਹੈ ਤਾਂ ਉਸ ਨੂੰ ਉਨੱਤੀ ਫਰਵਰੀ ਤੱਕ ਤੁਸੀਂ ਆਸਾਨੀ ਦੇ ਨਾਲ ਕਢਵਾ ਲਓ। ਸੋ Patym users ਦੇ ਲਈ ਇਹ ਇੱਕ ਵੱਡੀ ਖਬਰ ਹੈ।